ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਉਸ ਅਕਾਲਪੁਰਖ ਨੇ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਤੁਹਾਨੂੰ ਆਪਣੇ ਚਰਨਾਂ ਨਾਲ ਜੋੜਿਆ। ਹਮੇਸ਼ਾ ਪਰਮਾਤਮਾ ਨੇ ਆਪਣੇ ਭਗਤਾਂ ਦੇ ਨਾਲ ਦੁਨੀਆ ਤੋਂ ਵੱਖਰੀ ਲਿਹਾਜ਼ ਪੂਰੀ ਹੈ। ਰਵਾਇਤੀ ਨੰਬਰਾਂ ਨਾਲ ਪਾਸ ਕੀਤਾ ਹੈ ਆਪਣੇ ਭਗਤਾਂ ਨੂੰ, ਮਿਹਰਾਂ ਰਹਿਮਤਾਂ ਕਰਕੇ ਦੁਨੀਆ ਦੀ ਦਲਦਲ ਦੇ ਵਿੱਚੋਂ ਕੱਢਿਆ ਹੈ। ਕਲਯੁਗ ਦੀ ਅੱਗ ਦਾ ਸੇਕ ਆਪਣੇ ਭਗਤਾਂ ਦੇ ਮਨ ਤੱਕ ਨਹੀਂ ਪਹੁੰਚਣ ਦਿੱਤਾ। ਬੜੀਆਂ ਰਹਿਮਤਾਂ, ਬੜੀਆਂ ਮਿਹਰਾਂ ਹਰ ਭਗਤਾਂ ਤੇ ਹੁੰਦੀਆਂ ਨੇ, ਲਿਹਾਜ਼ਾਂ ਪੂਰੀਆਂ ਜਾਂਦੀਆਂ ਨੇ ਭਗਤਾਂ ਦੇ ਨਾਲ। ਇਹ ਬਾਕੀ ਆਤਮਾਵਾਂ ਵੀ ਦੀ ਬੇਨਤੀ ਹੈ ਵੀ ਤੂੰ ਆਪਣੇ ਭਗਤਾਂ ਨਾਲ ਲਿਹਾਜ਼ਾਂ ਮੁੱਢ ਤੋਂ ਕਰਦਾ ਆਇਆ ਹੈ, ਕਰੇ ਕਿਉਂ ਨਾ? ਕਿਉਂਕਿ ਭਗਤਾਂ ਦਾ ਪਿਆਰ ਸੱਚਾ ਹੈ। ਭਗਤ ਆਪਣੇ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹੋਏ ਨੇ। ਭਗਤ ਨੂੰ ਆਪਣੇ ਪਰਮਾਤਮਾ ਨਾਲ ਹਮੇਸ਼ਾ ਪਿਆਰ ਰਹਿੰਦਾ ਹੈ। ਪਰਮਾਤਮਾ ਨੇ ਚਾਹੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ 'ਚ, ਚਾਹੇ ਸੱਚੇ ਪਾਤਸ਼ਾਹ ਹਜ਼ੂਰ ਸ਼ਹਿਨਸ਼ਾਹ ਜੀ ਦੇ ਰੂਪ ਦੇ ਵਿੱਚ ਆਪਣੇ ਬੱਚਿਆਂ ਦੀ ਸ਼ਹਾਦਤ ਦਿੱਤੀ ਭਗਤਾਂ ਦੇ ਵਾਸਤੇ। ਉਹਨੇ ਆਖਿਆ ਕਿ ਮੇਰੇ ਭਗਤ ਹੀ ਮੇਰੇ ਬੱਚੇ ਨੇ, ਇਹੀ ਮੇਰਾ ਪਰਿਵਾਰ ਹੈ। ਤੇਰੀਆਂ ਭਗਤਾਂ ਨਾਲ ਮੁੱਢ ਤੋਂ ਚੱਲਣ ਲਿਹਾਜ਼ਾਂ, ਤੇਰੀਆਂ ਭਗਤਾਂ ਨਾਲ ਮੁੱਢ ਤੋਂ ਚੱਲਣ ਲਿਹਾਜ਼ਾਂ, ਤੇਰੀਆਂ ਭਗਤਾਂ ਨਾਲ। cycle ਆਂ ਤੇ ਘੁੰਮਣ ਵਾਲੇ, cycle ਆਂ ਤੇ, ਪੁਰਾਣੇ ਸਿੱਖਾਂ ਨੂੰ ਯਾਦ ਹੋਣਾ ਵੀ ਅੱਜ ਕਿੱਥੇ ਰਹਿਮਤਾਂ ਤੁਹਾਡੇ ਤੇ ਸੱਚੇ ਪਾਤਸ਼ਾਹ ਨੇ ਕੀਤੀਆਂ, ਤੁਹਾਡੇ ਬੱਚਿਆਂ ਨੂੰ ਦੇਸਾਂ ਪ੍ਰਦੇਸਾਂ ਦੇ ਟੂਰ ਬਖਸ਼ਤੇ, ਪੀਆਰਾਂ ਬਖਸ਼ਤੀਆਂ। cycle ਆਂ ਤੇ ਘੁੰਮਣ ਵਾਲੇ, ਤੈਂ ਬਹਾਲੇ ਵਿੱਚ ਜਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ। cycle ਆਂ ਤੇ ਘੁੰਮਣ ਵਾਲੇ ਤੈਂ ਬਹਾਲੇ ਵਿੱਚ ਜਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ। ਜਿਹੜੇ ਦਿਲ ਤੋਂ ਭੋਲੇ ਨੇ, ਉਹੀ ਤਾਂ ਤੇਰੇ ਕੋਲੇ ਨੇ, ਬਾਕੀ ਸਾਰੇ ਖਾਣ ਪੀਣ ਤੇ ਰੋਟੀ ਟੁੱਕ ਦੇ ਰੋਲੇ ਨੇ। ਜਿਹੜੇ ਦਿਲ ਤੋਂ ਭੋਲੇ ਨੇ, ਉਹੀ ਤਾਂ ਤੇਰੇ ਕੋਲੇ ਨੇ, ਬਾਕੀ ਸਾਰੇ ਖਾਣ ਪੀਣ ਤੇ ਰੋਟੀ ਟੁੱਕ ਦੇ ਰੋਲੇ ਨੇ। ਖਾਲੀ ਜੇਬਾਂ ਹੁੰਦਿਆਂ ਹੋਇਆਂ ਵੀ, ਖਾਲੀ ਜੇਬਾਂ ਹੁੰਦਿਆਂ ਹੋਇਆਂ ਵੀ, ਤੂੰ ਰੱਖ ਲੈਂਦਾ ਏ ਲਾਜਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ। ਭਾਵੇਂ ਤੂੰ ਖਲਕਤ ਦਾ ਸਾਈਂ, ਆ ਜਾਣਾ ਏ ਚਾਈਂ ਚਾਈਂ, ਭਾਵੇਂ ਤੂੰ ਖਲਕਤ ਦਾ ਸਾਈਂ, ਆ ਜਾਣਾ ਏ ਚਾਈਂ ਚਾਈਂ, ਸਦਾ ਹੀ ਤੇਰੀ ਦੌੜ ਰਹਿੰਦੀ ਰੱਬਾ ਤੇਰੇ ਭਗਤਾਂ ਤਾਈਂ, ਸਦਾ ਹੀ ਤੇਰੀ ਦੌੜ ਲੱਗੀ ਰਹਿੰਦੀ ਤੇਰੇ ਭਗਤਾਂ ਤਾਈਂ। ਰੁੱਖੇ ਟੁੱਕ ਭਗਤਾਂ ਦੇ ਛਕ ਗਏ, ਰੁੱਖੇ ਟੁੱਕ ਭਗਤਾਂ ਦੇ ਛਕ ਗਏ, ਚੁਟਕੀ ਨਮਕ ਤੇ ਨਾਲ ਪਿਆਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ। ਤਵੀਆਂ ਦੇਗਾਂ ਸੂਲਾਂ ਸਹੀਆਂ ਤੇ ਪੁੱਤਰ ਵੀ ਵਾਰੇ, ਅਹਿਸਾਨ ਤੇਰਿਆਂ ਗੁਰਸਿੱਖਾਂ ਤੇ, ਤੇਰੇ ਨੇ ਕਈ ਸਾਰੇ। ਤਵੀਆਂ ਦੇਗਾਂ ਸੂਲਾਂ।
ਸਈਆਂ ਤੇ ਪੁੱਤਰ ਵੀ ਵਾਰੇ, ਅਹਿਸਾਨ ਤੇਰਿਆਂ ਗੁਰਸਿੱਖਾਂ ਤੇ। ਤੇਰੇ ਨੇ ਕਈ ਸਾਰੇ, ਤੇਰੇ ਨੇ ਕਈ ਸਾਰੇ। ਤੂੰ ਢਾਲ ਬਣ ਕੇ ਖੜ ਜਾਂਦਾ ਏ, ਤੂੰ ਢਾਲ ਬਣ ਕੇ ਖੜ ਜਾਂਦਾ ਏ। ਦੂਰੋਂ ਵੀ ਸੁਣੇ ਆਵਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ। ਅਣਸਿੱਖੇ ਉਸਤਾਦ ਬਣਾਤੇ, ਜੱਗ ਨੂੰ ਮਾਤਾਂ ਪਾਵਣ ਲਾਤੇ। ਅਣਸਿੱਖੇ ਉਸਤਾਦ ਬਣਾਤੇ, ਜੱਗ ਨੂੰ ਮਾਤਾਂ ਪਾਵਣ ਲਾਤੇ। ਅਨਪੜ੍ਹਾਂ ਤੋਂ ਲੇਖ ਲਖਾਤੇ, ਨਾ ਚੀਜ਼ਾਂ ਨੂੰ ਖੇਲ ਵਿਖਾਤੇ। ਅਨਪੜ੍ਹਾਂ ਤੋਂ ਲੇਖ ਲਖਾਤੇ, ਨਾ ਚੀਜ਼ਾਂ ਨੂੰ ਖੇਲ ਵਿਖਾਤੇ। ਹਰ ਇੱਕ ਜੰਗ ਤੂੰ ਫਤਿਹ ਕਰਾ ਜਾਨਾ ਏ ਜਾ ਬਾਜਾ ਤੇਰੀਆਂ ਭਗਤਾਂ ਨਾਲ। ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ। cycle ਆਂ ਤੇ ਘੁੰਮਣ ਵਾਲੇ ਤੈਂ ਬਹਾਲੇ ਵਿੱਚ ਜਹਾਜ਼ਾਂ ਤੇਰੀਆਂ ਭਗਤਾਂ ਨਾਲ। ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ। ਹਸਪਤਾਲਾਂ ਦੇ ਵਿੱਚ ਦੁਨੀਆ ਧੱਕੇ ਖਾਂਦੀ ਵੇਖੀ, ਭਗਤਾਂ ਤੇਰਿਆਂ ਤੋਂ ਬਿਮਾਰੀ ਦੂਰ ਜਾਂਦੀ ਵੇਖੀ। ਹਸਪਤਾਲਾਂ ਦੇ ਵਿੱਚ ਦੁਨੀਆ ਧੱਕੇ ਖਾਂਦੀ ਵੇਖੀ, ਭਗਤਾਂ ਤੇਰਿਆਂ ਤੋਂ ਬਿਮਾਰੀ ਦੂਰ ਜਾਂਦੀ ਵੇਖੀ। ਦੁਆ ਦੇ ਆਦੀ ਦਵਾ ਨਹੀਂ ਲੈਂਦੇ, ਦੁਆ ਦੇ ਆਦੀ ਦਵਾ ਨਹੀਂ ਲੈਂਦੇ, ਵੱਖ ਇਹਨਾਂ ਦੀਆਂ ਇਲਾਜਾਂ ਤੇਰਿਆਂ ਭਗਤਾਂ ਨਾਲ। ਤੂੰ ਮੁੱਢ ਤੋਂ ਕਰੇ ਲਿਹਾਜ਼ਾਂ ਤੇਰਿਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜ਼ਾਂ ਤੇਰੀਆਂ ਭਗਤਾਂ ਨਾਲ। ਤੇਰੀ ਛਤਰ ਸਾਇਆ ਦੇ ਥੱਲੇ ਨਾਲ ਮਾਣ ਦੇ ਭਗਤੀ ਚੱਲੇ।
ਤੇਰੀ ਛਤਰ ਛਾਇਆ ਦੇ ਥੱਲੇ ਨਾਲ ਮਾਨ ਦੇ ਭਗਤੀ ਚੱਲੇ। ਸੰਦੀਪ ਭਮਰਾ ਕਹਿੰਦਾ ਕਦੇ ਭਗਤਾਂ ਨੂੰ ਨਾ ਜਾਣਿਓ ਕੱਲੇ। ਸੰਦੀਪ ਭਮਰਾ ਕਹਿੰਦਾ ਕਦੇ ਭਗਤਾਂ ਨੂੰ ਨਾ ਜਾਣਿਓ ਕੱਲੇ। ਸਾਰੀ ਦੁਨੀਆ ਵਿੱਚ ਕਰਾਈ ਰੱਬ ਨੇ ਇਹਨਾਂ ਦੀ ਬੱਲੇ ਬੱਲੇ। ਵੱਖ ਦੁਨੀਆ ਤੋਂ ਤਿਉਹਾਰ ਇਹਨਾਂ ਦੇ, ਵੱਖ ਦੁਨੀਆ ਤੋਂ ਤਿਉਹਾਰ ਇਹਨਾਂ ਦੇ, ਵੱਖ ਰਹਿਤਾਂ ਅਤੇ ਰਵਾਜਾਂ ਤੇਰੀਆਂ ਭਗਤਾਂ ਨਾਲ। ਮੁੱਢ ਤੋਂ ਚੱਲਣ ਲਿਹਾਜਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜਾਂ ਤੇਰੀਆਂ ਭਗਤਾਂ ਨਾਲ। ਜਿਹੜੇ ਦਿਲ ਤੋਂ ਭੋਲੇ ਨੇ ਉਹੀ ਤਾਂ ਤੇਰੇ ਕੋਲੇ ਨੇ, ਬਾਕੀ ਸਾਰੇ ਖਾਣ ਪੀਣ ਤੇ ਰੋਟੀ ਟੁੱਕ ਦੇ ਰੋਲੇ ਨੇ। ਖਾਲੀ ਜੇਬਾਂ ਹੁੰਦੀਆਂ ਹੋਇਆਂ ਵੀ ਤੂੰ ਰੱਖ ਲੈਨਾ ਏ ਲਾਜਾਂ ਤੇਰੀਆਂ ਭਗਤਾਂ ਨਾਲ। ਮੁੱਢ ਤੋਂ ਚੱਲਣ ਲਿਹਾਜਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜਾਂ ਤੇਰੀਆਂ ਭਗਤਾਂ ਨਾਲ, ਮੁੱਢ ਤੋਂ ਚੱਲਣ ਲਿਹਾਜਾਂ ਤੇਰੀਆਂ ਭਗਤਾਂ ਨਾਲ। so hum ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। so hum ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। so hum ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਿੰਘ ਵਿਸ਼ਨੂੰ ਭਗਵਾਨ ਦੀ ਜੈ। so hum ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੇਵਾਦਾਰ।